ਹਾਲ ਹੀ 'ਚ ਨਿੱਜੀ ਟੈਲੀਕਾਮ ਕੰਪਨੀਆਂ ਨੇ ਆਪਣਾ ਪਲਾਨ ਕਰੀਬ ਸਤਾਈ ਫੀਸਦੀ ਤੱਕ ਮਹਿੰਗਾ ਕੀਤਾ ਹੈ। ਕਈ ਕੰਪਨੀਆਂ ਦੇ ਪਲਾਨ ਤਾਂ ਛੇ ਸੌ ਰੁਪਏ ਤੱਕ ਮਹਿੰਗੇ ਹੋ ਗਏ ਨੇ। ਇਹਨਾਂ ਪਲਾਨ ਦੇ ਮਹਿੰਗੇ ਹੋਣ ਤੋਂ ਬਾਅਦ ਗਾਹਕਾਂ ਨੂੰ B S N L ਦੀ ਯਾਦ ਆਈ ਹੈ। ਸੋਸ਼ਲ ਮੀਡੀਆ ਪਲੇਟਫਾਰਮ X ਤੇ B S N L trend ਕਰ ਰਿਹਾ ਹੈ। ਇਸ ਟ੍ਰੈਂਡ ਦੇ ਨਾਲ ਲੋਕਾਂ ਦਾ ਕਹਿਣਾ ਹੈ ਕਿ ਸਰਕਾਰ ਨੇ ਜਾਣਬੁੱਝ ਕੇ B S N L ਨੂੰ ਬਰਬਾਦ ਕੀਤਾ ਹੈ, ਕਿਉਂਕਿ ਨਿੱਜੀ ਕੰਪਨੀਆਂ ਛੇ ਜੀ ਦੀ ਤਿਆਰੀ ਕਰ ਰਹੀਆਂ ਨੇ ਅਤੇ B S N L ਕੋਲ ਅੱਜ ਵੀ ਫੋਰ ਜੀ ਨਹੀਂ ਹੈ। ਇਸੇ ਬਹਿਸ ਵਿਚਕਾਰ B S N L ਨੇ ਇੱਕ ਸਸਤਾ ਪਲਾਨ ਲਾਂਚ ਕੀਤਾ ਹੈ, ਜੋ ਗਾਹਕਾਂ ਲਈ ਕੰਮ ਦਾ ਸਾਬਿਤ ਹੋ ਰਿਹਾ ਹੈ। B S N L Rajasthan ਨੇ X ਤੇ ਇੱਕ ਪੋਸਟ ਕਰਦੇ ਹੋਏ ਨਵੇਂ ਪਲਾਨ ਬਾਰੇ ਜਾਣਕਾਰੀ ਦਿੱਤੀ ਹੈ। B S N L ਨੇ ਇੱਕ ਦੋ ਸੌ ਉਣੰਜਾ ਰੁਪਏ ਦਾ ਪਲਾਨ ਪੇਸ਼ ਕੀਤਾ ਹੈ, ਜਿਸ ਦੇ ਨਾਲ ਪੰਤਾਲੀ ਦਿਨਾਂ ਦੀ ਮਿਆਦ ਮਿਲ ਰਹੀ ਹੈ। ਇਸ ਪਲਾਨ 'ਚ ਰੋਜ਼ਾਨਾ ਦੋ G B data ਮਿਲੇਗਾ ਅਤੇ ਅਨਲਿਮਟਿਡ ਕਾਲਿੰਗ ਦੇ ਨਾਲ-ਨਾਲ ਰੋਜ਼ਾਨਾ ਸੌ S M S ਦੀ ਸਹੂਲਤ ਮਿਲਦੀ ਹੈ। ਨਿੱਜੀ ਕੰਪਨੀਆਂ ਕੋਲ ਇੰਨਾ ਸਸਤਾ ਪਲਾਨ ਨਹੀਂ ਹੈ। ਤੁਹਾਡਾ ਕੀ ਕਹਿਣਾ ਇਸ ਵਿਸ਼ੇ ਬਾਰੇ, ਕਮੈਂਟ ਰਾਹੀਂ ਜ਼ਰੂਰ ਦੱਸਣਾ। ਹਾਲ ਹੀ 'ਚ ਨਿੱਜੀ ਟੈਲੀਕਾਮ ਕੰਪਨੀਆਂ ਨੇ ਆਪਣਾ ਪਲਾਨ ਕਰੀਬ ਸਤਾਈ ਫੀਸਦੀ ਤੱਕ ਮਹਿੰਗਾ ਕੀਤਾ ਹੈ। ਕਈ ਕੰਪਨੀਆਂ ਦੇ ਪਲਾਨ ਤਾਂ ਛੇ ਸੌ ਰੁਪਏ ਤੱਕ ਮਹਿੰਗੇ ਹੋ ਗਏ ਨੇ। ਇਹਨਾਂ ਪਲਾਨ ਦੇ ਮਹਿੰਗੇ ਹੋਣ ਤੋਂ ਬਾਅਦ ਗਾਹਕਾਂ ਨੂੰ B S N L ਦੀ ਯਾਦ ਆਈ ਹੈ। ਸੋਸ਼ਲ ਮੀਡੀਆ ਪਲੇਟਫਾਰਮ X ਤੇ B S N L trend ਕਰ ਰਿਹਾ ਹੈ। ਇਸ ਟ੍ਰੈਂਡ ਦੇ ਨਾਲ ਲੋਕਾਂ ਦਾ ਕਹਿਣਾ ਹੈ ਕਿ ਸਰਕਾਰ ਨੇ ਜਾਣਬੁੱਝ ਕੇ B S N L ਨੂੰ ਬਰਬਾਦ ਕੀਤਾ ਹੈ, ਕਿਉਂਕਿ ਨਿੱਜੀ ਕੰਪਨੀਆਂ ਛੇ ਜੀ ਦੀ ਤਿਆਰੀ ਕਰ ਰਹੀਆਂ ਨੇ ਅਤੇ B S N L ਕੋਲ ਅੱਜ ਵੀ ਫੋਰ ਜੀ ਨਹੀਂ ਹੈ। ਇਸੇ ਬਹਿਸ ਵਿਚਕਾਰ B S N L ਨੇ ਇੱਕ ਸਸਤਾ ਪਲਾਨ ਲਾਂਚ ਕੀਤਾ ਹੈ, ਜੋ ਗਾਹਕਾਂ ਲਈ ਕੰਮ ਦਾ ਸਾਬਿਤ ਹੋ ਰਿਹਾ ਹੈ। B S N L Rajasthan ਨੇ X ਤੇ ਇੱਕ ਪੋਸਟ ਕਰਦੇ ਹੋਏ ਨਵੇਂ ਪਲਾਨ ਬਾਰੇ ਜਾਣਕਾਰੀ ਦਿੱਤੀ ਹੈ। B S N L ਨੇ ਇੱਕ ਦੋ ਸੌ ਉਣੰਜਾ ਰੁਪਏ ਦਾ ਪਲਾਨ ਪੇਸ਼ ਕੀਤਾ ਹੈ, ਜਿਸ ਦੇ ਨਾਲ ਪੰਤਾਲੀ ਦਿਨਾਂ ਦੀ ਮਿਆਦ ਮਿਲ ਰਹੀ ਹੈ। ਇਸ ਪਲਾਨ 'ਚ ਰੋਜ਼ਾਨਾ ਦੋ G B data ਮਿਲੇਗਾ ਅਤੇ ਅਨਲਿਮਟਿਡ ਕਾਲਿੰਗ ਦੇ ਨਾਲ-ਨਾਲ ਰੋਜ਼ਾਨਾ ਸੌ S M S ਦੀ ਸਹੂਲਤ ਮਿਲਦੀ ਹੈ। ਨਿੱਜੀ ਕੰਪਨੀਆਂ ਕੋਲ ਇੰਨਾ ਸਸਤਾ ਪਲਾਨ ਨਹੀਂ ਹੈ। ਤੁਹਾਡਾ ਕੀ ਕਹਿਣਾ ਇਸ ਵਿਸ਼ੇ ਬਾਰੇ, ਕਮੈਂਟ ਰਾਹੀਂ ਜ਼ਰੂਰ ਦੱਸਣਾ।